ਭਲਿਓ, ਵੀ ਮੇਰੀ ਆਤਮਾ ਨੂੰ ਜੇ ਮਿਲਣਾ, ਆਤਮਿਕ ਦਰਸ਼ਨ ਕਰਨੇ ਨੇ ਤੇ ਉਹ ਗ੍ਰੰਥ ਦੇ ਵਿੱਚੋਂ ਹੋਣਗੇ। ਜੇ ਮੇਰੇ ਸਰੀਰਕ ਦਰਸ਼ਨ ਕਰਨੇ ਨੇ ਤੇ ਉਹ ਪੰਜਾਂ ਪਿਆਰਿਆਂ ਦੇ ਵਿੱਚੋਂ ਹੋਣਗੇ, ਉਹ ਪੰਥ ਵਿੱਚੋਂ ਹੋਣਗੇ, ਉਹ ਪੰਥ ਵਿੱਚੋਂ ਦਰਸ਼ਨ ਹੋਣਗੇ। ਸੋ ਕਲਗੀਧਰ ਦਸ਼ਮੇਸ਼ ਪਿਤਾ ਨੇ ਨੰਦੇੜ ਸਾਹਿਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਹੁਣ ਸਾਡੇ ਮਨ ਦੇ ਵਿੱਚ ਇਹ ਸਵਾਲ ਆਵੇਗਾ ਵੀ ਇਹ ਜਿਹੜਾ ਗੁਰਤਾ ਗੱਦੀ ਬਖਸ਼ਿਸ਼ ਕੀਤੀ ਹੈ, ਇਹਦੇ ਬਾਰੇ ਕੋਈ ਅਗਵਾਈ। ਜਦੋਂ ਆਪਾਂ ਭੱਟ ਵਹੀਆਂ ਨੂੰ ਪੜ੍ਹਦੇ ਹਾਂ, ਜਦੋਂ ਆਪਾਂ ਭੱਟ ਵਹੀਆਂ ਨੂੰ ਪੜ੍ਹਦੇ ਹਾਂ, ਭੱਟ ਕੀਰਤ ਜੀ ਨੇ, ਉਹਨਾਂ ਦੀ ਅੱਗੋਂ ਅੰਸ ਬੰਸ ਹੈ ਭੱਟ ਕੇਸੋ ਜੀ। ਅੱਗੇ ਜਾ ਕੇ ਜਦੋਂ ਗੁਰਤਾ ਗੱਦੀ ਦਿੱਤੀ ਗਈ, ਉਸ ਵਕਤ ਕਲਗੀਧਰ ਦਸ਼ਮੇਸ਼ ਪਿਤਾ ਦੇ ਕੋਲ ਖੜੇ ਹੋਏ ਨੇ ਭੱਟ ਨਰਬਦ ਜੀ। ਭੱਟ ਨਰਬਦ ਜੀ ਉਹ ਕੋਲ ਖੜੇ ਹੋਏ। ਜਦੋਂ ਇਹ ਗੱਦੀ ਦਿੱਤੀ ਹੈ, ਸਾਡੇ ਵਿਦਵਾਨ, ਸਾਡੇ ਜੋ ਹਿਸਟੋਰੀਅਨ ਨੇ, ਉਹਨਾਂ ਨੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਪ੍ਰਗਟ ਕੀਤੀਆਂ। ਜਦੋਂ ਪਿਆਰਾ ਸਿੰਘ ਪਦਮ ਜੀ, ਉਹਨਾਂ ਦੀਆਂ ਲਿਖਤਾਂ ਪੜ੍ਹੋਗੇ, ਉਹਨਾਂ ਦੇ ਵਿੱਚੋਂ ਵੀ ਇਹ ਗੱਲਾਂ ਪ੍ਰਗਟ ਹੋ ਜਾਂਦੀਆਂ। ਡਾਕਟਰ ਹਰਜਿੰਦਰ ਸਿੰਘ ਦਲਗੀਰ, ਉਹਨਾਂ ਦੀਆਂ ਲਿਖਤਾਂ ਪੜ੍ਹੋਗੇ, ਉਹਦੇ ਵਿੱਚੋਂ ਵੀ ਇਹ ਗੱਲਾਂ ਪ੍ਰਗਟ ਹੋ ਜਾਂਦੀਆਂ। ਹੋਰ ਬਥੇਰੇ ਵਿਦਵਾਨ ਨੇ ਜਿਨ੍ਹਾਂ ਨੇ ਇਹ ਗੱਲਾਂ ਨੂੰ ਪ੍ਰਗਟ ਕੀਤਾ ਹੈ ਵੀ ਜਦੋਂ ਗੁਰਤਾ ਗੱਦੀ ਦਿੱਤੀ ਗਈ, ਫਿਰ ਅੱਗੇ ਜਾ ਕੇ ਕੁਝ ਸਮੇਂ ਦੇ ਬਾਅਦ ਗਿਆਨੀ ਗਿਆਨ ਸਿੰਘ ਜੀ, ਉਹਨਾਂ ਨੇ ਜੋ ਕਲਗੀਧਰ ਦਸ਼ਮੇਸ਼ ਪਿਤਾ ਨੇ ਹੁਕਮ ਕੀਤਾ ਤੇ ਉਹ ਅੱਜ ਸਾਡੇ ਕੋਲ ਦੋਹਰੇ ਰੂਪ ਦੇ ਵਿੱਚ, ਜਦੋਂ ਆਪਾਂ ਦੋਹਰਾ ਪੜ੍ਹਦੇ ਹਾਂ, ਲਫ਼ਜ਼ ਤਾਂ ਆਪਾਂ ਦੋਹਰਾ ਹੀ ਵਰਤਦੇ ਹਾਂ, ਪਰ ਅਸਲ ਦੇ ਵਿੱਚ ਇਹ ਤਿੰਨ ਦੋਹਰੇ ਨੇ। ਆਪਾਂ ਪਹਿਲਾ ਦੋਹਰਾ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖੋ, ਮੈਂ ਤੁਹਾਨੂੰ ਖਾਸ ਤੌਰ ਦੇ ਉੱਤੇ ਇੱਕ ਹਦਾਇਤ ਕਰਕੇ ਚੱਲਿਆ, ਇੱਕ ਗੱਲ ਦੱਸ ਕੇ ਚੱਲਿਆ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ, ਗੁਰਬਾਣੀ ਤੋਂ ਬਿਨਾਂ ਕਿਸੇ ਦੇ ਅੱਗੇ ਸੀਸ ਨਹੀਂ ਝੁਕਾਉਣਾ। ਜੇ ਸੀਸ ਝੁਕਾਉਣਾ ਹੈ ਤੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਝੁਕਾਉਣਾ ਹੈ। ਤੇ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ।